Chandigarh mayor ਚੋਣ ਨੂੰ ਲੈ ਕੇ Supreme Court ਦੀ ਅਹਿਮ ਟਿੱਪਣੀ, ਕਿਹਾ ਅੱਠ ਇਨਵੈਲਿਡ ਵੋਟਾਂ ਨੂੰ ਸਹੀ ਮੰਨ ਕੇ ਦੁਬਾਰਾ ਗਿਣਤੀ ਦੇ ਦਿਆਂਗੇ ਹੁਕਮ। ਕਿਸਾਨਾਂ ਦੇ ਪ੍ਰਦਰਸ਼ਨ ਤੇ ਹਾਈ ਕੋਰਟ ਦੀ ਟਿੱਪਣੀ, ਧਰਨੇ ਦੇ ਲਈ ਟਰੈਕਟਰ ਟਰਾਲੀ ਲਿਜਾਉਣ ਦਾ ਕੀ ਮਤਲਬ, ਬੱਸ ਜਾਂ ਹੋਰ ਸਾਧਨ ਦੇ ਜ਼ਰੀਏ ਵੀ ਜਾ ਸਕਦੇ ਹੋ ਦਿੱਲੀ। ਪੰਜਾਬ ਸਰਕਾਰ ਨੂੰ ਬਾਰਡਰ ਤੇ ਜ਼ਿਆਦਾ ਭੀੜ ਇਕੱਠੀ ਨਾ ਹੋਣ ਦੇਣ ਦੇ ਨਿਰਦੇਸ਼। ਕਿਸਾਨ ਆਗੂਆਂ ਨੇ ਸੰਸਦ ਦਾ ਇੱਕ ਦਿਨ ਦਾ ਵਿਸ਼ੇਸ਼ ਇਜਲਾਸ ਬੁਲਾਉਣ ਦੀ ਕੀਤੀ ਮੰਗ, ਕਿਹਾ ਐਮਐਸਪੀ ਦੇ ਲਈ ਗਰੰਟੀ ਕਾਨੂੰਨ ਲੈ ਕੇ ਆਵੇ ਸਰਕਾਰ, ਸਾਰੀਆਂ ਪਾਰਟੀਆਂ ਨੂੰ ਸਟੈਂਡ ਸਪਸ਼ਟ ਕਰਨ ਦੇ ਲਈ ਵੀ ਕਿਹਾ। ਚੰਡੀਗੜ੍ਹ 'ਚ ਕਿਸਾਨਾਂ ਦੇ ਹੱਕ ਦੇ ਵਿੱਚ ਪੰਜਾਬ ਯੂਥ ਕਾਂਗਰਸ ਦਾ ਹੱਲਾ ਬੋਲ, ਸੀਐਮ ਮਨੋਹਰ ਲਾਲ ਦੀ ਰਿਹਾਇਸ਼ ਦਾ ਘਿਰਾਓ ਕਰਨ ਦੀ ਕੋਸ਼ਿਸ਼, ਪੁਲਿਸ ਦੇ ਨਾਲ ਭਿੜੇ ਪ੍ਰਦਰਸ਼ਨਕਾਰੀ। ਸੁਨੀਲ ਜਾਖੜ ਦਾ ਮੁੱਖ ਮੰਤਰੀ ਮਾਨ ਤੇ ਵੱਡਾ ਇਲਜ਼ਾਮ, ਕਿਸਾਨਾਂ ਤੇ ਕੇਂਦਰ ਦੇ ਵਿਚਾਲੇ ਗੱਲਬਾਤ ਫੇਲ ਹੋਣ ਦੇ ਲਈ ਸੀਐਮ ਜ਼ਿੰਮੇਵਾਰ, ਬੋਲੇ ਗੱਲਬਾਤ ਅਸਫਲ ਕਰਵਾਉਣ ਹੀ ਆਏ ਹੋਏ ਸੀ ਸੀਐਮ ਮਾਨ। ਆਮ ਆਦਮੀ ਪਾਰਟੀ ਦਾ ਸੁਨੀਲ ਜਾਖੜ ਤੇ ਪਲਟਵਾਰ, ਕਿਹਾ ਕੇਂਦਰ ਤੇ ਕਿਸਾਨਾਂ ਵਿਚਾਲੇ ਸੀਐਮ ਨੇ ਨਿਭਾਈ ਹੈ ਸਾਰਥਿਕ ਭੂਮਿਕਾ, ਕੇਂਦਰ ਦੇ ਵਿੱਚ ਹੈ ਤੁਹਾਡੀ ਸਰਕਾਰ ਤਾਂ ਖੁਦ ਹੀ ਕਰਵਾ ਦਿਓ ਮਸਲਾ ਹੱਲ। ਥੋੜੀ ਦੇਰ ਦੇ ਵਿੱਚ ਦਿੱਲੀ 'ਚ ਕਾਂਗਰਸ ਤੇ ਆਮ ਆਦਮੀ ਪਾਰਟੀ ਦੀ ਅਹਿਮ ਮੀਟਿੰਗ, ਸੀਟ ਸ਼ੇਅਰਿੰਗ ਨੂੰ ਲੈ ਕੇ ਹੋਵੇਗੀ ਚਰਚਾ, ਕਾਂਗਰਸ ਲੀਡਰ ਮੁਕੁਲ ਵਾਸਨਿਕ ਦੇ ਘਰ ਹੋਵੇਗੀ ਬੈਠਕ। ਲੋਕ ਸਭਾ ਚੋਣ ਨਹੀਂ ਲੜਨਗੇ ਕੈਪਟਨ ਅਮਰਿੰਦਰ ਸਿੰਘ, News18 ਤੇ ਬੋਲੇ ਪਟਿਆਲਾ ਤੋਂ ਪਰਨੀਤ ਕੌਰ ਹੋਣਗੇ ਉਮੀਦਵਾਰ, ਜਲਦ ਬੀਜੇਪੀ ਦਾ ਫੜਨਗੇ ਪੱਲਾ। ਗਵਰਨਰ ਨੇ ਸਰਹੱਦੀ ਜ਼ਿਲ੍ਹਿਆਂ ਦਾ ਤਿੰਨ ਦਿਨ ਦਾ ਦੌਰਾ ਕੀਤਾ ਮੁਲਤਵੀ, ਅਧਿਕਾਰੀਆਂ ਦੀ ਬੇਨਤੀ ਤੇ ਦੌਰਾ ਮੁਲਤਵੀ ਕਰਨ ਦਾ ਲਿਆ ਫੈਸਲਾ। ਅੱਜ ਤੋਂ ਤੇਈ ਫਰਵਰੀ ਤੱਕ ਪਠਾਨਕੋਟ, ਅੰਮ੍ਰਿਤਸਰ ਸਮੇਤ ਛੇ ਸਰਹੱਦੀ ਜ਼ਿਲ੍ਹਿਆਂ ਦਾ ਕਰਨਾ ਸੀ ਦੌਰਾ। ਹਰਿਆਣਾ ਵਿਧਾਨ ਸਭਾ ਦੇ ਵਿੱਚ ਬੇਭਰੋਸਗੀ ਮਤਾ ਪੇਸ਼, ਵਿਰੋਧੀ ਧਿਰ ਦੇ ਆਗੂ ਭੁਪਿੰਦਰ ਸਿੰਘ ਹੁੱਡਾ ਨੇ ਮਨੋਹਰ ਸਰਕਾਰ ਦੇ ਖਿਲਾਫ ਪੇਸ਼ ਕੀਤਾ ਮਤਾ, ਬਾਈ ਫਰਵਰੀ ਨੂੰ ਹੋਵੇਗੀ ਚਰਚਾ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News eighteen Punjab Haryana, ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਚੰਡੀਗੜ੍ਹ ਮੇਅਰ ਚੋਣ ਦੇ ਨਾਲ ਜੁੜੀ ਹੋਈ ਵੱਡੀ ਖਬਰ ਤੋਂ। ਇਸੇ ਮੁੱਦੇ ਤੇ CJI ਦੀ ਅਹਿਮ ਟਿੱਪਣੀ, ਚੀਫ ਜਸਟਿਸ ਆਫ ਇੰਡੀਆ ਦੇ ਵੱਲੋਂ ਅਹਿਮ ਟਿੱਪਣੀ ਕੀਤੀ ਗਈ ਹੈ ਕਿ ਅਸੀਂ ਦੁਬਾਰਾ ਗਿਣਤੀ ਦੇ ਹੁਕਮ ਦੇਵਾਂਗੇ। ਅੱਠ ਰੱਦ ਕੀਤੇ ਵੋਟ ਸਹੀ ਨੇ, ਅੱਠ ਰੱਦ ਕੀਤੇ ਵੋਟ ਕੁਲਦੀਪ ਕੁਮਾਰ ਦੇ ਹੱਕ ਵਿੱਚ ਨੇ, ਅੱਠ ਰੱਦ ਵੋਟਾਂ ਨੂੰ ਸਹੀ ਮੰਨ ਕੇ ਦੁਬਾਰਾ ਗਿਣਤੀ ਦੇ ਸੰਕੇਤ ਦਿੱਤੇ ਗਏ ਨੇ। ਸੋ Supreme Court ਦੇ ਵੱਲੋਂ ਇਹ ਵੱਡੀ ਤੇ ਅਹਿਮ ਟਿੱਪਣੀ ਕੀਤੀ ਗਈ ਹੈ ਚੰਡੀਗੜ੍ਹ ਮੇਅਰ ਚੋਣ ਨੂੰ ਲੈ ਕੇ, ਕਿਉਂਕਿ ਆਮ ਆਦਮੀ ਪਾਰਟੀ ਦੇ ਵੱਲੋਂ ਪਹਿਲਾਂ ਹਾਈ ਕੋਰਟ ਦਾ ਰੁਖ ਕੀਤਾ ਜਾਂਦਾ, ਉਸ ਤੋਂ ਬਾਅਦ Supreme Court ਦਾ ਰੁਖ ਕੀਤਾ ਜਾਂਦਾ ਹੈ। ਕੱਲ ਵੀ Supreme Court ਦੇ ਸੁਣਵਾਈ ਹੋਈ, ਉਸ ਤੋਂ ਪਹਿਲਾਂ ਵੀ ਇੱਕ ਦਿਨ Supreme Court ਦੀ ਸੁਣਵਾਈ ਹੋ ਚੁੱਕੀ ਹੈ ਤੇ ਅੱਜ ਅਹਿਮ ਟਿੱਪਣੀਆਂ ਜਿਹੜੀਆਂ ਕਿ Supreme Court ਦੇ ਵੱਲੋਂ ਚੰਡੀਗੜ੍ਹ ਮੇਅਰ ਚੋਣ ਨੂੰ ਲੈ ਕੇ ਕੀਤੀਆਂ ਗਈਆਂ ਨੇ।
ਚੀਫ ਜਸਟਿਸ ਨੇ ਕਿਹਾ ਕਿ ਅਸੀਂ ਦੁਬਾਰਾ ਗਿਣਤੀ ਦੇ ਹੁਕਮ ਦੇਵਾਂਗੇ, ਅੱਠ ਰੱਦ ਕੀਤੇ ਵੋਟ ਸਹੀ ਨੇ। ਦਰਅਸਲ ਉਸ ਦਿਨ ਤੀਹ ਜਨਵਰੀ ਜਦੋਂ ਕਿ ਮੇਅਰ ਦੀ ਚੋਣ ਹੁੰਦੀ ਹੈ, ਤੀਹ ਵੋਟਾਂ ਜਿਹੜੀਆਂ ਕਿ ਰੱਦ ਕਰ ਅੱਠ ਵੋਟਾਂ ਜਿਹੜੀਆਂ ਕਿ ਰੱਦ ਕਰ ਦਿੱਤੀਆਂ ਗਈਆਂ ਸਨ। ਉਸ ਤੋਂ ਬਾਅਦ ਜਿਹੜੇ ਕਿ ਬੀਜੇਪੀ ਦੇ ਮੇਅਰ ਬਣੇ ਸਨ। ਅੱਠ ਰੱਦ ਵੋਟਾਂ ਦੀ ਗੱਲ ਕਰੀਏ ਤਾਂ ਇਹ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਹੀ ਕੌਂਸਲਰ ਸਨ। ਸਿੱਧੇ ਤੌਰ ਤੇ ਕਾਂਗਰਸ ਤੇ ਆਪ ਦੇ ਵੱਲੋਂ ਗੜਬੜੀ ਦੇ ਇਲਜ਼ਾਮ ਲਗਾਏ ਗਏ ਤੇ ਉਸ ਤੋਂ ਬਾਅਦ ਚ ਕੋਰਟ ਦਾ ਦਰਵਾਜ਼ਾ ਖੜਕਾਇਆ ਗਿਆ ਸੀਗਾ। ਤੇ ਅੱਜ ਅਹਿਮ ਟਿੱਪਣੀਆਂ Supreme Court ਦੇ ਵੱਲੋਂ ਕੀਤੀਆਂ ਗਈਆਂ ਨੇ ਕਿ ਅੱਠ ਰੱਦ ਕੀਤੇ ਵੋਟ ਸਹੀ ਨੇ, ਅੱਠ ਰੱਦ ਕੀਤੇ ਵੋਟ ਕੁਲਦੀਪ ਕੁਮਾਰ ਦੇ ਹੱਕ ਵਿੱਚ ਨੇ ਤੇ ਅੱਠ ਰੱਦ ਵੋਟਾਂ ਨੂੰ ਸਹੀ ਮੰਨ ਕੇ ਦੁਬਾਰਾ ਗਿਣਤੀ ਦੇ ਵੀ Supreme Court ਦੇ ਵੱਲੋਂ ਸੰਕੇਤ ਦਿੱਤੇ ਗਏ ਨੇ। ਤੋਂ ਡਿਟੇਲ ਦੇ ਵਿੱਚ ਜਿਹੜਾ ਕਿ ਚੀਫ ਜਸਟਿਸ ਦੇ ਵੱਲੋਂ ਆਰਡਰ ਲਿਖਵਾਇਆ ਜਾ ਰਿਹਾ ਤੇ ਜਿਵੇਂ ਡਿਟੇਲ ਦੇ ਵਿੱਚ ਆਰਡਰ ਸਾਹਮਣੇ ਆਵੇਗਾ ਉਸ ਤੋਂ ਸਥਿਤੀ ਹੋਰ ਸਪਸ਼ਟ ਹੋਵੇਗੀ। ਕਿਉਂਕਿ ਦੂਜੇ ਪਾਸੇ ਗੱਲ ਕਰੀਏ ਦੂਜੀ ਧਿਰ ਦੀ, ਬੀਜੇਪੀ ਵਾਲੀ ਧਿਰ ਦੀ, ਤੇ ਉਹਨਾਂ ਦੇ ਵੱਲੋਂ ਜਿਹੜੇ ਕਿ ਵਕੀਲ ਦੇ ਵੱਲੋਂ ਪੱਖ ਰੱਖਿਆ ਜਾ ਰਿਹਾ, ਇਹ ਵੀ ਕਿਹਾ ਜਾ ਰਿਹਾ ਕਿ ਜੇਕਰ ਕੋਰਟ ਦੇ ਵੱਲੋਂ ਫਰੈਸ਼ ਇਲੈਕਸ਼ਨ ਦੇ ਵੀ ਆਦੇਸ਼ ਦਿੱਤੇ ਜਾਂਦੇ ਤਾਂ ਉਹਨਾਂ ਨੂੰ ਇਸ ਦੇ ਵਿੱਚ ਕੋਈ ਵੀ ਦਿੱਕਤ ਨਹੀਂ ਹੋਵੇਗੀ। ਹਾਲਾਂਕਿ ਜੇਕਰ ਫਰੈਸ਼ ਇਲੈਕਸ਼ਨ ਹੁੰਦੀ ਹੈ ਤਾਂ ਫਿਰ ਪਿਕਚਰ, ਤਸਵੀਰ ਬਿਲਕੁਲ ਵੱਖਰੀ ਹੋ ਸਕਦੀ ਹੈ। ਜੇਕਰ ਤੀਹ ਜਨਵਰੀ ਵਾਲੇ ਗਣਿਤ ਦੇ ਲਿਹਾਜ਼ ਦੇ ਨਾਲ ਵੋਟਾਂ ਦੀ ਗਿਣਤੀ ਹੁੰਦੀ ਹੈ, ਮੁੜ ਤੋਂ ਗਿਣਤੀ ਕੀਤੀ ਜਾਂਦੀ ਹੈ, ਤਾਂ ਫਿਰ ਜਿਹੜੀ ਪਿਕਚਰ ਹੈ ਉਹ ਬਿਲਕੁਲ ਵੱਖਰੀ ਹੋ ਸਕਦੀ ਹੈ। ਸੋ ਚੰਡੀਗੜ੍ਹ ਮੇਅਰ ਚੋਣ ਨੂੰ ਲੈ ਕੇ ਦਰਅਸਲ Supreme Court ਦੇ ਵੱਲੋਂ ਜਿਹੜੀਆਂ ਕਿ ਵੱਡੀਆਂ ਟਿੱਪਣੀਆਂ ਕੀਤੀਆਂ ਗਈਆਂ ਨੇ, ਉਹ ਵੀ ਇੱਕ ਇੱਕ ਕਰਕੇ ਅਸੀਂ ਤੁਹਾਨੂੰ ਵਿਸਥਾਰ ਦੇ ਨਾਲ ਦੱਸ ਰਹੇ ਹਾਂ। ਚੀਫ ਜਸਟਿਸ ਨੇ ਕਿਹਾ ਕਿ ਅਸੀਂ ਦੁਬਾਰਾ ਗਿਣਤੀ ਦੇ ਹੁਕਮ ਦੇਵਾਂਗੇ, ਅੱਠ ਰੱਦ ਕੀਤੇ ਵੋਟ ਸਹੀ ਨੇ, ਅੱਠ ਰੱਦ ਕੀਤੇ ਵੋਟ ਕੁਲਦੀਪ ਕੁਮਾਰ ਦੇ ਹੱਕ ਵਿੱਚ ਨੇ, ਅੱਠ ਰੱਦ ਵੋਟਾਂ ਨੂੰ ਸਹੀ ਮੰਨ ਕੇ ਦੁਬਾਰਾ ਗਿਣਤੀ ਦੇ ਸੰਕੇਤ ਦਿੱਤੇ ਗਏ ਨੇ। ਸੋ ਚੰਡੀਗੜ੍ਹ ਮੇਅਰ ਚੋਣ ਦੇ ਵਿੱਚ ਚੀਫ ਜਸਟਿਸ ਦੇ ਵੱਲੋਂ ਜਿਹੜੀਆਂ ਕਿ ਅਹਿਮ ਟਿੱਪਣੀਆਂ ਕੀਤੀਆਂ ਗਈਆਂ ਨੇ, ਉਹ ਵੀ ਅਸੀਂ ਤੁਹਾਨੂੰ ਵਿਸਥਾਰ ਨਾਲ ਦੱਸ ਰਹੇ ਹਾਂ। ਅਸੀਂ ਦੁਬਾਰਾ ਗਿਣਤੀ ਦੇ ਹੁਕਮ ਦੇਵਾਂਗੇ। Supreme Court ਦੇ ਵੱਲੋਂ ਸਾਫ਼ ਕੀਤਾ ਗਿਆ ਅੱਠ ਰੱਦ ਕੀਤੇ ਵੋਟ ਸਹੀ ਨੇ, ਅੱਠ ਰੱਦ ਕੀਤੇ ਵੋਟ ਕੁਲਦੀਪ ਕੁਮਾਰ ਦੇ ਹੱਕ ਵਿੱਚ ਨੇ, ਅੱਠ ਰੱਦ ਵੋਟਾਂ ਨੂੰ ਸਹੀ ਮੰਨ ਕੇ ਦੁਬਾਰਾ ਗਿਣਤੀ ਦੇ ਸੰਕੇਤ ਦਿੱਤੇ ਗਏ ਨੇ। ਸੋ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਦਰਅਸਲ ਚੰਡੀਗੜ੍ਹ ਮੇਅਰ ਚੋਣ ਦਾ ਜਿਹੜਾ ਕਿ ਮੁੱਦਾ ਗਰਮਾਇਆ ਹੋਇਆ ਸੀਗਾ। ਹਾਲਾਂਕਿ ਤੀਹ ਤਰੀਕ ਤੋਂ ਪਹਿਲਾਂ ਵੀ ਜਿਹੜੀ ਕਿ ਅਠਾਰਾਂ ਤਰੀਕ ਨੂੰ ਜਿਹੜੀ ਕਿ ਚੰਡੀਗੜ੍ਹ ਮੇਅਰ ਦੀ ਚੋਣ ਹੋਣੀ ਸੀ, ਹਾਲਾਂਕਿ ਉਸ ਦਿਨ ਇਹ ਕਿਹਾ ਗਿਆ ਕਿ ਜਿਹੜੇ ਪ੍ਰੈਜ਼ਾਈਡਿੰਗ ਆਫੀਸਰ ਉਹਨਾਂ ਦੀ ਸਿਹਤ ਨਾਸਾਜ਼ ਹੈ, ਉਹ ਬਿਲਕੁਲ ਠੀਕ ਨਹੀਂ, ਇਸ ਕਰਕੇ ਚੋਣ ਨੂੰ ਟਾਲ ਦਿੱਤਾ ਜਾਂਦਾ ਹੈ। ਫਿਰ ਹਾਈ ਕੋਰਟ ਦੇ ਵਿੱਚ ਇਹ ਮਾਮਲਾ ਪਹੁੰਚਦਾ ਹੈ। ਹਾਈ ਕੋਰਟ ਦੇ ਵੱਲੋਂ ਪ੍ਰਸ਼ਾਸਨ ਨੂੰ ਪ੍ਰਸ਼ਾਸਨ ਤੋਂ ਜਿਹੜਾ ਕਿ ਜਵਾਬ ਮੰਗਿਆ ਜਾਂਦਾ ਹੈ, ਤਾਰੀਖ ਜਿਹੜੀ ਕਿ ਜਾਣਕਾਰੀ ਮੰਗੀ ਜਾਂਦੀ ਕਿ ਆਖਰਕਾਰ ਹੁਣ ਕਦੋਂ ਤੁਸੀਂ ਚੋਣ ਕਰਵਾ ਸਕਦੇ ਹੋ। ਹਾਲਾਂਕਿ ਉਸ ਵੇਲੇ ਹਾਈ ਕੋਰਟ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਛੇ ਫਰਵਰੀ ਦੀ ਤਾਰੀਖ ਕਹੀ ਗਈ ਸੀ, ਪਰ ਕੋਰਟ ਨੇ ਕਿਹਾ ਕਿ ਤਰੀਕ ਬਹੁਤ ਲੇਟ ਹੈ, ਇਸ ਤੋਂ ਪਹਿਲਾਂ ਦੀ ਤਾਰੀਖ ਜਿਹੜੀ ਕਿ ਰੱਖੀ ਜਾਵੇ। ਫਿਰ ਤੀਹ ਜਨਵਰੀ ਨੂੰ ਜਿਹੜੀ ਕਿ ਚੋਣ ਹੁੰਦੀ ਹੈ ਹਾਈ ਕੋਰਟ ਦੇ ਆਦੇਸ਼ਾਂ ਤੇ।
ਸੋ chandigarh mayor ਚੋਣ ਦੇ ਵਿੱਚ ਚੀਫ ਜਸਟਿਸ ਦੇ ਵੱਲੋਂ ਜਿਹੜੀ ਕਿ ਅਹਿਮ ਟਿੱਪਣੀ ਕੀਤੀ ਗਈ ਹੈ, Supreme Court ਦਾ ਧੰਨਵਾਦ ਵੀ ਕੀਤਾ ਗਿਆ। ਅਰਵਿੰਦ ਕੇਜਰੀਵਾਲ ਦੇ ਵੱਲੋਂ ਆ ਟਵੀਟ ਕਰਦੇ ਉਹਨਾਂ ਲਿਖਿਆ ਕਿ ਇਸ ਔਖੇ ਸਮੇਂ ਦੇ ਵਿੱਚ ਲੋਕਤੰਤਰ ਨੂੰ ਬਚਾਉਣ ਦੇ ਲਈ Supreme Court ਦਾ ਧੰਨਵਾਦ। ਸੋ Supreme Court ਦਾ ਧੰਨਵਾਦ ਵੀ ਕੀਤਾ ਗਿਆ ਹੈ ਆਪ ਸੁਪਰੀਮੋ ਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੇ ਵੱਲੋਂ, ਕਿਉਂਕਿ ਅਰਵਿੰਦ ਕੇਜਰੀਵਾਲ ਦੇ ਵੱਲੋਂ ਲਗਾਤਾਰ ਬੀਜੇਪੀ ਨੂੰ ਨਿਸ਼ਾਨੇ ਤੇ ਲਿਆ ਜਾ ਰਿਹਾ ਸੀਗਾ। chandigarh mayor ਚੋਣ ਨੂੰ ਲੈ ਕੇ ਸਿੱਧੇ ਤੌਰ ਤੇ ਗੜਬੜੀ ਦੇ ਇਲਜ਼ਾਮ ਲਗਾਏ ਜਾ ਰਹੇ ਸਨ। ਜਦੋਂ Supreme Court ਦੇ ਵੱਲੋਂ ਕਈ ਅਹਿਮ ਟਿੱਪਣੀਆਂ ਕੀਤੀਆਂ ਗਈਆਂ ਨੇ, ਵਿਸਥਾਰ ਦੇ ਨਾਲ ਆਰਡਰ ਹੋਣਾ ਬਾਕੀ ਹੈ, ਤੇ ਇਸ ਦੇ ਵਿਚਾਲੇ ਅਰਵਿੰਦ ਕੇਜਰੀਵਾਲ ਦੇ ਵੱਲੋਂ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਲਿਖਿਆ ਗਿਆ ਹੈ ਕਿ ਇਸ ਔਖੇ ਸਮੇਂ ਦੇ ਵਿੱਚ ਲੋਕਤੰਤਰ ਨੂੰ ਬਚਾਉਣ ਦੇ ਲਈ Supreme Court ਦਾ ਧੰਨਵਾਦ। ਸੋ ਸਿੱਧੇ ਤੌਰ ਤੇ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਬੀਜੇਪੀ ਤੇ ਇਲਜ਼ਾਮ ਲਗਾਏ ਜਾ ਰਹੇ ਸਨ ਕਿ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ, ਲੋਕਤੰਤਰ ਦਾ ਕਤਲ ਕੀਤਾ ਜਾ ਰਿਹਾ, ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਵੱਲੋਂ ਸਿੱਧੇ ਤੌਰ ਤੇ ਬੀਜੇਪੀ ਤੇ ਅਜਿਹੇ ਇਲਜ਼ਾਮ ਲਗਾਏ ਜਾ ਰਹੇ ਸਨ। ਪ੍ਰੀਜ਼ਾਈਡਿੰਗ ਆਫੀਸਰ Anil Masih ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਤੇ ਇਨਸਾਫ ਦੀ ਮੰਗ ਨੂੰ ਲੈ ਕੇ ਹੀ ਕੋਰਟ ਦਾ ਦਰਵਾਜ਼ਾ ਖੜਕਾਇਆ ਗਿਆ ਸੀਗਾ। ਤੇ ਜਿਸ ਤਰੀਕੇ ਦਾ ਰਵੱਈਆ Supreme Court ਦਾ ਰਿਹਾ, ਜਿਸ ਤਰੀਕੇ ਦੇ ਨਾਲ ਗੰਭੀਰ ਨੋਟਿਸ ਲਿਆ ਗਿਆ ਇਸ ਪੂਰੇ ਮਾਮਲੇ ਦਾ, ਤੇ ਇਸ ਦੇ ਵਿਚਾਲੇ ਅਰਵਿੰਦ ਕੇਜਰੀਵਾਲ ਦੇ ਵੱਲੋਂ ਟਵੀਟ ਕਰਦੇ ਲਿਖਿਆ ਕਿ ਇਸ ਔਖੇ ਸਮੇਂ ਦੇ ਵਿੱਚ ਲੋਕਤੰਤਰ ਨੂੰ ਬਚਾਉਣ ਦੇ ਲਈ Supreme Court ਦਾ ਧੰਨਵਾਦ। ਸੋ ਅਲੱਗ-ਅਲੱਗ ਤਰ੍ਹਾਂ ਦੇ ਪ੍ਰਤੀਕਰਮ ਸਾਹਮਣੇ ਆ ਰਹੇ ਨੇ, ਹਾਲਾਂਕਿ ਡਿਟੇਲ ਦੇ ਵਿੱਚ Supreme Court ਦਾ ਆਰਡਰ ਹੋਣਾ ਬਾਕੀ ਹੈ, ਪਰ ਜੋ ਵੱਡੀਆਂ ਟਿੱਪਣੀਆਂ ਕੀਤੀਆਂ ਗਈਆਂ ਨੇ ਉਹ ਵੀ ਅਸੀਂ ਵਿਸਤਾਰ ਦੇ ਨਾਲ ਦੱਸ ਰਹੇ ਹਾਂ। Supreme Court ਦੇ ਵੱਲੋਂ ਕਿਹਾ ਗਿਆ ਕਿ ਅਸੀਂ ਦੁਬਾਰਾ ਗਿਣਤੀ ਦੇ ਹੁਕਮ ਦੇਵਾਂਗੇ, ਅੱਠ ਰੱਦ ਕੀਤੇ ਵੋਟ ਸਹੀ ਨੇ, ਅੱਠ ਰੱਦ ਕੀਤੇ ਵੋਟ ਕੁਲਦੀਪ ਕੁਮਾਰ ਦੇ ਹੱਕ ਵਿੱਚ ਨੇ, ਅੱਠ ਰੱਦ ਵੋਟਾਂ ਨੂੰ ਸਹੀ ਮੰਨ ਕੇ ਦੁਬਾਰਾ ਗਿਣਤੀ ਦੇ ਸੰਕੇਤ ਦਿੱਤੇ ਗਏ ਨੇ। ਕਿਉਂਕਿ ਜੇਕਰ ਤੀਹ ਜਨਵਰੀ ਦੇ ਮੁਤਾਬਿਕ ਜੇਕਰ ਕੋਰਟ ਦਾ ਆਰਡਰ ਆਉਂਦਾ ਹੈ, ਉਸ ਦੇ ਮੁਤਾਬਿਕ ਜਿਹੜੀ ਵੋਟਾਂ ਦੀ ਮੁੜ ਤੋਂ ਗਿਣਤੀ ਹੁੰਦੀ ਹੈ, ਤਾਂ ਇਹ ਗਣਿਤ ਜਿਹੜਾ ਕਿ ਸਿੱਧੇ ਤੌਰ ਤੇ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਖਾਤੇ ਦੇ ਵਿੱਚ ਜਾ ਸਕਦਾ ਹੈ। ਤੁਹਾਨੂੰ ਟੈਲੀ ਦੇ ਜ਼ਰੀਏ ਅਸੀਂ ਉਸ ਦਿਨ ਵਾਲੀ ਗਣਿਤ ਜਿਹੜੀ ਉਹ ਵੀ ਦੱਸ ਰਹੇ ਹਾਂ ਵਿਸਥਾਰ ਦੇ ਨਾਲ। ਉਸ ਦਿਨ ਕਿਉਂਕਿ ਆਮ ਆਦਮੀ ਪਾਰਟੀ ਦੇ ਕੋਲ ਤੇਰਾਂ ਕੌਂਸਲਰ ਸਨ, ਕਾਂਗਰਸ ਦੇ ਕੋਲ ਸੱਤ ਸਨ, ਦੋਵਾਂ ਦੇ ਮਿਲਾ ਕੇ ਵੀਹ ਬਣਦੇ ਸੀ। ਬੀਜੇਪੀ ਦੇ ਕੋਲ ਤੀਹ ਜਨਵਰੀ ਨੂੰ ਚੌਦਾਂ ਕੌਂਸਲਰ ਸਨ, ਇੱਕ ਜਿਹੜਾ ਕਿ ਐਮਪੀ ਦੀ ਵੋਟ ਮਿਲਾ ਕੇ ਪੰਦਰਾਂ ਗਿਣਤੀ ਸੀ, ਤੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਕੌਂਸਲਰ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਗੌਰਵ ਸ਼ੁਕਲਾ ਜੁੜੇ ਹੋਏ ਨੇ। ਗੌਰਵ, ਬਹੁਤ ਵੱਡੀ ਤੇ ਅਹਿਮ ਜਾਣਕਾਰੀ ਹੈ ਕਿਉਂਕਿ ਲਗਾਤਾਰ ਇਹ ਮਾਮਲਾ ਜਿਹੜਾ ਕਿ ਗਰਮਾਉਂਦਾ ਹੋਇਆ ਨਜ਼ਰ ਆ ਰਿਹਾ ਸੀ, ਜਿਸ ਤਰੀਕੇ ਦੇ ਨਾਲ ਇਹ ਵੱਡੀਆਂ ਟਿੱਪਣੀਆਂ ਕੀਤੀਆਂ ਗਈਆਂ ਨੇ, ਹਾਲਾਂਕਿ ਵਿਸਥਾਰ ਦੇ ਨਾਲ ਆਰਡਰ ਹੋਣਾ ਬਾਕੀ ਹੈ। ਹੁਣ ਤੱਕ ਦੀ ਕੀ ਕੋਈ ਜਾਣਕਾਰੀ ਹੈ ਜੇਕਰ ਇੱਕ ਇੱਕ ਟਿੱਪਣੀ ਦੀ ਗੱਲ ਕੀਤੀ ਜਾਵੇ?
ਜੀ ਬਿਲਕੁਲ, ਥੋੜੀ ਦੇਰ ਦੇ ਵਿੱਚ ਉਮੀਦ ਕਰਦੇ ਹਾਂ ਕਿ ਇਹ ਫੈਸਲਾ ਪਰਮਿੰਦਰ ਆ ਜਾਏਗਾ, ਪਰ ਜਿਵੇਂ ਤੁਸੀਂ ਜ਼ਿਕਰ ਕਰ ਰਹੇ ਹੋ, ਟਿੱਪਣੀਆਂ ਲਾਜ਼ਮੀ ਤੌਰ ਤੇ ਬਹੁਤ ਤਲਖ ਹੈਗੀਆਂ ਨੇ। ਜਿਸ ਤਰੀਕੇ ਨਾਲ ਪਹਿਲਾਂ ਜਿਹੜੀਆਂ ਸੁਣਵਾਈਆਂ ਹੋਈਆਂ ਨੇ ਉਸ ਸਮੇਂ ਵੀ ਇਸ ਤਰੀਕੇ ਦੀਆਂ ਟਿੱਪਣੀਆਂ ਨਜ਼ਰ ਆਈਆਂ ਸੀ, ਪਰ ਇਸ ਸਮੇਂ ਜੋ ਸਮਝਿਆ ਜਾ ਸਕਦਾ ਹੈ ਹੁਣ ਤੱਕ ਦੀ Supreme Court ਦੇ ਵਿੱਚ ਹੋਈ ਸੁਣਵਾਈ ਨੂੰ, ਇੱਕ ਕਿ ਜਿਹੜੀਆਂ ਅੱਠ ਦੀਆਂ ਅੱਠ ਵੋਟਸ ਇਨਵੈਲਿਡ ਸੀ ਉਹ ਵੈਲਿਡ ਨੇ, ਹੁਣ ਤੱਕ ਦੀਆਂ ਉਹਨਾਂ ਦੀਆਂ ਟਿੱਪਣੀਆਂ ਦੇ ਵਿੱਚ ਸਮਝ ਆਇਆ। ਦੂਜਾ ਪੁਆਇੰਟ ਇਹ ਵੀ ਹੈ ਕਿ ਇਹ ਵੀ ਖਬਰ ਨਿਕਲ ਕੇ ਆ ਰਹੀ ਹੈ ਕਿ ਆਮ ਆਦਮੀ ਪਾਰਟੀ ਨਾਲ ਜੁੜੀਆਂ ਹੋਈਆਂ। ਹੁਣ ਦੋ ਪੁਆਇੰਟਸ ਹੋ ਸਕਦੇ ਨੇ ਕਿ ਇੱਕ ਤਾਂ ਉਹ ਜਿਹੜੇ ਤੀਹ ਤਰੀਕ ਨੂੰ ਇਲੈਕਸ਼ਨ ਹੋਏ ਸੀ ਇਸ ਨੂੰ ਵੈਲਿਡ ਕਹਿੰਦੇ ਹੋਏ ਰੀਕਾਊਂਟਿੰਗ ਕਰਵਾ ਦਿੱਤੀ ਜਾਵੇ, ਤੇ ਰੀਕਾਊਂਟਿੰਗ ਦਾ ਸਿੱਧਾ ਜਿਹਾ ਮਤਲਬ ਹੋਏਗਾ ਕਿ ਆਮ ਆਦਮੀ ਪਾਰਟੀ ਦੇ ਖਾਤੇ ਦੇ ਵਿੱਚ ਵੀਹ ਵੋਟਾਂ ਚਲੀਆਂ ਜਾਣਗੀਆਂ ਤੇ ਉਹ ਜਿੱਤ ਜਾਣਗੇ ਇਹ ਮੇਅਰ ਦੀ ਚੋਣ।
ਦੂਜਾ ਪੁਆਇੰਟ ਇਹ ਹੈ ਕਿ ਦੁਬਾਰਾ ਇਲੈਕਸ਼ਨ ਕਰਵਾਉਣ ਨੂੰ ਕਿਹਾ ਜਾਵੇ। ਦੁਬਾਰਾ ਇਲੈਕਸ਼ਨ ਹੁੰਦਾ ਤਾਂ ਬੀਜੇਪੀ ਦੇ ਕੋਲ ਤਿੰਨ, ਆਮ ਆਦਮੀ ਪਾਰਟੀ ਦੇ ਮੇਅਰ ਪਹੁੰਚ ਚੁੱਕੇ ਨੇ, ਨੰਬਰ ਉਹਨਾਂ ਦੇ ਕੋਲ ਜ਼ਿਆਦਾ ਨੇ। ਇਨਫੈਕਟ ਇੱਕ ਹੋਰ ਬਹੁਤ ਇੰਟਰਸਟਿੰਗ ਹੈ ਕਿ ਜਿਹੜੇ ਮਨੋਜ ਸੋਨਕਰ ਤੀਹ ਤਰੀਕ ਨੂੰ ਮੇਅਰ ਚੁਣੇ ਗਏ ਸੀ, ਉਹਨਾਂ ਦੇ ਜਿਹੜੇ ਵਕੀਲ ਨੇ ਉਹਨਾਂ ਦੇ ਵੱਲੋਂ ਤਰਕ ਇਹ ਦਿੱਤਾ ਜਾ ਰਿਹਾ ਹੈ ਕਿ ਜਿਹੜੀ ਪਟੀਸ਼ਨ ਕਰਤਾ ਨੇ ਅਪੀਲ ਕੀਤੀ ਹੈ, ਉਹਨਾਂ ਨੇ ਇਲੈਕਸ਼ਨ ਦੁਬਾਰਾ ਕਰਵਾਉਣ ਦੀ ਕੀਤੀ। ਉਹਨਾਂ ਨੇ ਇਹ ਨਹੀਂ ਕਿਹਾ ਕਿ ਕਾਊਂਟਿੰਗ ਦੁਬਾਰਾ ਕਰਕੇ ਮੇਅਰ ਨੂੰ ਹਟਾ ਕੇ ਸਾਡਾ ਮੇਅਰ ਜਾਂ ਨਵਾਂ ਮੇਅਰ ਲਗਾ ਦਿੱਤਾ ਜਾਵੇ।
ਹੂੰ
ਤੇ ਇਹ ਇਹ ਬਹੁਤ ਇੰਪੋਰਟੈਂਟ ਚੀਜ਼ਾਂ ਹੈਗੀਆਂ ਨੇ ਔਰ ਹਰ ਪੁਆਇੰਟ ਦੇ ਉੱਤੇ ਇੱਕ ਇੱਕ ਟਿੱਪਣੀ ਆ ਰਹੀ ਹੈ। Anil Masih ਨੂੰ ਪੁੱਛਿਆ ਗਿਆ ਕਿ ਤੁਸੀਂ ਇੱਧਰ ਉੱਧਰ ਕਿਉਂ ਦੇਖ ਰਹੇ ਸੀ, ਕੈਮਰੇ ਵਾਲੇ ਪਾਸੇ ਕਿਉਂ ਦੇਖ ਰਹੇ ਸੀ, ਤੁਸੀਂ ਟਿਕ ਮਾਰਕ ਕਿਉਂ ਲਗਾਇਆ ਸੀ। ਖੈਰ Anil Masih ਥੋੜਾ ਬਹੁਤ ਤੁਸੀਂ ਕਹਿ ਸਕਦੇ ਹੋ ਪਰਮਿੰਦਰ ਕਿ ਹੋਮਵਰਕ ਕਰਕੇ ਸ਼ਾਇਦ ਪਹੁੰਚੇ ਹੋਣੇ ਆ, ਪਰ ਉਸ ਤਰੀਕੇ ਨਾਲ ਨਜ਼ਰ ਨਹੀਂ ਆਏ ਕਿਉਂਕਿ Supreme Court ਬਹੁਤ ਤੁਸੀਂ ਕਹਿ ਸਕਦੇ ਹੋ ਬਾਰੀਕੀ ਦੇ ਨਾਲ ਪੂਰੀਆਂ ਚੀਜ਼ਾਂ ਨੂੰ ਦੇਖ ਰਿਹਾ ਹੈ ਫਿਲਹਾਲ ਵੀ, ਔਰ ਥੋੜੀ ਦੇਰ ਦੇ ਵਿੱਚ ਉਮੀਦ ਕੀਤੀ ਜਾ ਸਕਦੀ ਹੈ ਜੋ ਫਿਲਹਾਲ ਸਾਨੂੰ ਨਜ਼ਰ ਆ ਰਿਹਾ ਹੈ ਜਾਂ ਆਪਾਂ ਸਮਝ ਸਕਦੇ ਹਾਂ ਕਿ Supreme Court ਜਿਹੜੇ ਤੀਹ ਤਰੀਕ ਦੇ ਬੈਲਟ ਪੇਪਰ ਨੇ ਉਹਨਾਂ ਨੂੰ ਹੀ ਦੁਬਾਰਾ ਕਾਊਂਟ ਕਰਨ ਦਾ ਆਦੇਸ਼ ਦੇ ਸਕਦਾ ਹੈ।
ਜੀ ਹੂੰ
ਜੇ ਦੁਬਾਰਾ ਕਾਊਂਟ ਕਰਨ ਦਾ ਆਦੇਸ਼ ਦਿੰਦਾ ਹੈ ਤਾਂ ਫਿਰ ਉਸ ਦੇ ਨਾਲ ਆਮ ਆਦਮੀ ਪਾਰਟੀ ਦਾ ਮੇਅਰ ਬਣ ਸਕਦਾ ਹੈ। ਜੇ ਹੁਣ ਆਮ ਆਦਮੀ ਪਾਰਟੀ ਦਾ ਮੇਅਰ ਬਣ ਸਕਦਾ ਹੈ, ਪਰ ਜੇ ਹੁਣ ਆਪਾਂ ਹਾਊਸ ਦੇ ਵਿੱਚ ਦੇਖੀਏ ਤਾਂ ਉੱਥੇ ਨੰਬਰ ਪੂਰੇ ਨਹੀਂ ਨੇ ਆਮ ਆਦਮੀ ਪਾਰਟੀ ਦੇ ਕੋਲ, ਕਿਉਂਕਿ ਤਿੰਨ ਉਹਨਾਂ ਦੇ ਜਿਹੜੇ ਕਾਉਂਸਲਰ ਨੇ ਉਹ ਟੁੱਟ ਕੇ ਬੀਜੇਪੀ ਵਾਲੇ ਪਾਸੇ ਜਾ ਚੁੱਕੇ ਨੇ।
ਹੂੰ
ਇੱਥੇ ਹੋਰ ਇੱਕ ਇੰਟਰਸਟਿੰਗ ਚੀਜ਼ ਦੇਖਣੀ ਹੋਏਗੀ ਕਿ ਹੁਣ ਜਿਹੜਾ ਮੇਅਰ ਹੈ ਉਸ ਦੇ ਖਿਲਾਫ ਨੋ ਕੌਨਫੀਡੈਂਸ ਮੋਸ਼ਨ ਕਦੋਂ ਲਿਆਇਆ ਜਾ ਸਕਦਾ ਹੈ, ਕਿ ਅਗਲੇ ਪੰਦਰਾਂ ਦਿਨ ਚ, ਵੀਹ ਦਿਨ ਚ?
ਜੀ
ਆਮ ਤੌਰ ਤੇ ਜਿਹੜਾ ਹੁੰਦਾ ਏ ਉਹ ਕਰੀਬ ਕਰੀਬ ਛੇ ਮਹੀਨੇ ਦਾ ਹੁੰਦਾ ਕਿ ਤੁਸੀਂ ਨੋ ਕੌਨਫੀਡੈਂਸ ਮੋਸ਼ਨ ਨਹੀਂ ਲੈ ਕੇ ਆ ਸਕਦੇ।
ਜੀ
ਹੁਣ ਚੰਡੀਗੜ੍ਹ ਜਿਹੜਾ ਮਿਊਨਿਸਪਲ ਐਕਟ ਹੈ ਉਹ ਕੀ ਕਹਿੰਦਾ ਹੈ, ਉਸ ਦੇ ਉੱਤੇ ਵੀ ਸਭ ਦੀਆਂ ਨਜ਼ਰਾਂ ਇਸ ਸਮੇਂ ਜ਼ਰੂਰ ਟਿਕੀਆਂ ਹੋਈਆਂ ਨੇ।
ਹੂੰ ਜੀ ਜੀ
ਤਾਂ ਇਹ ਇਸ ਸਮੇਂ ਦੀ ਅਪਡੇਟ ਇਹੀ ਹੈ ਔਰ ਥੋੜੀ ਦੇਰ ਦੇ ਵਿੱਚ ਦੇਖਣਾ ਹੋਵੇਗਾ ਕਿ Supreme Court ਜਦੋਂ ਆਪਣਾ ਫੈਸਲਾ ਸੁਣਾਉਂਦਾ ਤਾਂ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਜਾਂਦਾ।
ਹਾਂ ਠੀਕ ਹੈ ਗੌਰਵ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਸੋ ਫਿਲਹਾਲ ਵਿਸਥਾਰ ਦੇ ਜਿਹੜਾ ਕਿ Supreme Court ਦਾ ਆਰਡਰ ਆਉਣਾ ਬਾਕੀ ਹੈ, ਉਸ ਦੇ ਲਿਹਾਜ਼ ਦੇ ਨਾਲ ਵੀ ਜਾਣਕਾਰੀ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾਵਾਂਗੇ। ਜੋ Supreme Court ਦੇ ਵੱਡੀਆਂ ਟਿੱਪਣੀਆਂ ਕੀਤੀਆਂ ਗਈਆਂ ਨੇ, ਕਿਹਾ ਗਿਆ ਕਿ ਅਸੀਂ ਦੁਬਾਰਾ ਗਿਣਤੀ ਦੇ ਹੁਕਮ ਦੇਵਾਂਗੇ, ਅੱਠ ਰੱਦ ਕੀਤੇ ਵੋਟ ਸਹੀ ਨੇ, ਅੱਠ ਰੱਦ ਕੀਤੇ ਵੋਟ ਕੁਲਦੀਪ ਕੁਮਾਰ ਦੇ ਹੱਕ ਵਿੱਚ ਨੇ। ਸੋ ਜਿਵੇਂ ਹੀ ਵਿਸਥਾਰ ਦੇ ਨਾਲ ਆਰਡਰ ਸਾਹਮਣੇ ਆਵੇਗਾ ਤੇ ਉਹ ਵੀ ਅਸੀਂ ਇੱਕ ਇੱਕ ਪੁਆਇੰਟ ਜਿਹੜਾ ਕਿ ਆਪਣੇ ਦਰਸ਼ਕਾਂ ਤੱਕ ਪਹੁੰਚਾਵਾਂਗੇ।